ਦਰਸ਼ਕੋ, ਅੱਜ ਦੀ ਜਿਹੜੀ ਕਹਾਣੀ ਆ, ਇਹ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ ਆ। ਇਸ ਕਹਾਣੀ ਦੇ ਵਿੱਚ ਇੱਕ 13 ਸਾਲ ਦੀ ਲੜਕੀ ਦੇ ਨਾਲ ਐਸਾ ਕਾਂਡ ਹੁੰਦਾ ਕਿ ਜਦੋਂ ਤੁਸੀਂ ਪੂਰੀ ਇਹ ਸਟੋਰੀ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ ਅਤੇ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰ ਇੱਕ ਮਾਂ ਆਪਣੀ 13 ਸਾਲ ਦੀ ਬੇਟੀ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਆ। ਦਰਸ਼ਕੋ, ਜੇਕਰ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ, ਇਹ Uttarakhand ਦੇ ਹਰਿਦੁਆਰ ਦੀ ਹੈ। ਹਰਿਦੁਆਰ ਦੀ ਰਹਿਣ ਵਾਲੀ ਅਨਾਮਿਕਾ ਸ਼ਰਮਾ, ਤਕਰੀਬਨ 14 ਸਾਲ ਪਹਿਲਾਂ ਅਨਾਮਿਕਾ ਸ਼ਰਮਾ ਦਾ ਵਿਆਹ ਹੁੰਦਾ ਹਰਿਦੁਆਰ ਦੇ ਵਿੱਚ। ਇਸ ਤੋਂ ਬਾਅਦ ਦੋਨਾਂ ਦੇ ਘਰ ਇੱਕ ਬੇਟਾ ਅਤੇ ਬੇਟੀ ਪੈਦਾ ਹੁੰਦੇ ਨੇ। ਬੇਟੀ ਦੀ ਉਮਰ ਤਕਰੀਬਨ 13 ਸਾਲ ਸੀ ਅਤੇ ਬੇਟੇ ਦੀ ਉਮਰ ਤਕਰੀਬਨ 8 ਸਾਲ ਸੀ। ਥੋੜ੍ਹਾ ਟਾਈਮ ਵਧੀਆ ਲੰਘਦਾ, ਪਰ ਥੋੜ੍ਹੇ ਟਾਈਮ ਬਾਅਦ ਪਤੀ ਪਤਨੀ ਦੇ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ। ਤਾਂ ਇਸ ਤੋਂ ਬਾਅਦ ਪਤੀ ਪਤਨੀ ਫੈਸਲਾ ਕਰਦੇ ਨੇ ਕਿ ਅਸੀਂ ਦੋਨੋਂ ਜਾਣੇ ਵੱਖ-ਵੱਖ ਰਹਾਂਗੇ। ਇਸ ਫੈਸਲੇ ਦੇ ਵਿੱਚ ਇਹ ਤੈਅ ਕੀਤਾ ਜਾਂਦਾ ਕਿ ਜਿਹੜਾ ਬੇਟਾ ਸੀਗਾ ਉਹ ਆਪਣੇ ਪਿਤਾ ਦੇ ਨਾਲ ਅਤੇ ਜਿਹੜੀ ਬੇਟੀ ਸੀਗੀ ਉਹ ਆਪਣੀ ਮਾਂ ਦੇ ਨਾਲ ਰਹੇਗੀ। ਅਤੇ ਇਸ ਤੋਂ ਬਾਅਦ ਇਹ ਵੀ ਤੈਅ ਕੀਤਾ ਗਿਆ ਸੀ ਕਿ ਜਦੋਂ ਚਾਹੇ ਮਾਂ ਆਪਣੇ ਬੇਟੇ ਨੂੰ ਮਿਲ ਸਕਦੀ ਹੈ ਅਤੇ ਪਿਤਾ ਆਪਣੀ ਬੇਟੀ ਨੂੰ ਮਿਲ ਸਕਦਾ। ਜਿਵੇਂ ਹੀ ਉਹ ਵੱਖ-ਵੱਖ ਰਹਿਣਾ ਸ਼ੁਰੂ ਕਰਦੇ ਨੇ ਤਾਂ ਥੋੜ੍ਹਾ ਟਾਈਮ ਤਾਂ ਵਧੀਆ ਲੰਘਦਾ, ਪਰ ਥੋੜ੍ਹੇ ਟਾਈਮ ਬਾਅਦ ਜਿਹੜੀ ਅਨਾਮਿਕਾ ਸੀ ਉਸਦੀ ਨੇੜਤਾ ਕੁਝ ਲੋਕਾਂ ਦੇ ਨਾਲ ਹੋ ਜਾਂਦੀ ਹੈ। ਇਸੇ ਦੇ ਵਿੱਚ ਹੀ ਉਸਨੂੰ ਇੱਕ ਸੁਮਿਤ ਪਟਵਾਲ ਨਾਂ ਦਾ ਵਿਅਕਤੀ ਮਿਲਦਾ, ਜੋ ਕਿ BJP ਦੇ ਵਿੱਚ ਇੱਕ ਕਾਰਜਕਰਤਾ ਸੀ ਅਤੇ ਨਾਲ ਹੀ ਅਨਾਮਿਕਾ ਸ਼ਰਮਾ ਵੀ ਉਸੇ ਟਾਈਮ BJP ਦੀ ਮਹਿਲਾ ਮੋਰਚਾ ਨੇਤਾ ਬਣਦੀ ਆ। ਦੋਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਆ। ਹੌਲੀ ਹੌਲੀ ਇਹ ਦੋਸਤੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਨੋਂ ਜਾਣੇ ਇੱਕ ਦੂਜੇ ਨੂੰ ਚਾਹੁਣ ਲੱਗਦੇ ਨੇ ਅਤੇ ਆਪਸ ਦੇ ਵਿੱਚ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੇ ਨੇ। ਤਾਂ ਫਿਰ ਇਹ ਦੋਨੋਂ ਜਾਣੇ ਮਿਲ ਕੇ ਇੱਕ ਹੋਟਲ ਵੀ ਲੀਜ਼ 'ਤੇ ਲੈਂਦੇ ਨੇ ਅਤੇ ਉਸ ਹੋਟਲ ਦੇ ਵਿੱਚ ਇਹ ਦੋਨੋਂ ਜਾਣੇ ਰਹਿੰਦੇ ਨੇ ਅਤੇ ਲਗਾਤਾਰ ਇਹ ਆਪਣਾ ਜੀਵਨ ਆ ਜਿਹੜਾ ਉਸ ਵਿਅਕਤੀ ਦੇ ਨਾਲ ਬਿਤਾਉਂਦੀ ਆ। ਇੱਧਰੋਂ ਜਿਹੜਾ ਉਹਦਾ ਘਰ ਵਾਲਾ ਸੀਗਾ ਉਹ ਆਪਣੇ ਬੇਟੇ ਦੇ ਨਾਲ ਰਹਿ ਰਿਹਾ ਸੀਗਾ, ਪਰ ਇਹ ਜਿਹੜੀ ਮਹਿਲਾ ਮੋਰਚਾ ਨੇਤਾ ਅਨਾਮਿਕਾ ਸ਼ਰਮਾ, ਇਹ ਇੰਨੀ ਜ਼ਿਆਦਾ ਇਸ ਨੂੰ ਲਾਲਚ ਹੋ ਚੁੱਕਿਆ ਸੀ ਪੈਸੇ ਦਾ ਅਤੇ ਨੇਤਾਗਿਰੀ ਦਾ। ਇਸ ਨੂੰ ਕੋਈ ਪਰਵਾਹ ਨਹੀਂ ਸੀ ਕਿ ਜੋ ਮੇਰੀ ਬੇਟੀ ਆ ਮੈਂ ਉਸ ਦੇ ਨਾਲ ਕੀ ਕਰਵਾ ਰਹੀ ਹਾਂ, ਕਿਉਂਕਿ ਇਸ ਨੂੰ ਸਿਰਫ ਪੈਸਾ ਚਾਹੀਦਾ ਸੀ ਅਤੇ ਵੱਡੇ ਵੱਡੇ ਲੋਕਾਂ ਨਾਲ ਮੇਲ ਮਿਲਾਪ ਚਾਹੀਦਾ ਸੀ। ਇਸੇ ਕਰਕੇ ਇਹ ਵੱਡੇ ਵੱਡੇ ਲੋਕਾਂ ਨਾਲ ਮਿਲਦੀ ਸੀ ਅਤੇ ਵੱਡੇ ਵੱਡੇ ਅਹੁਦੇ ਭਾਲਦੀ ਸੀ। ਅਹੁਦਾ ਪ੍ਰਾਪਤ ਕਰਨ ਦੇ ਲਈ ਫਿਰ ਇਹ ਆਪਣੀ ਜਗ੍ਹਾ 'ਤੇ ਆਪਣੀ ਬੇਟੀ ਨੂੰ ਪਰੋਸਦੀ ਸੀ। ਪਹਿਲੀ ਵਾਰ ਇਸਨੇ ਆਪਣੀ ਬੇਟੀ ਨੂੰ ਆਪਣੇ ਪ੍ਰੇਮੀ ਅਤੇ ਉਸਦੇ ਦੋਸਤ ਅੱਗੇ ਪਰੋਸਿਆ। ਬੇਟੀ ਦੇ ਦੱਸਣ ਮੁਤਾਬਕ ਪਤਾ ਲੱਗਿਆ ਸੀ ਕਿ ਜਦੋਂ ਪਹਿਲੀ ਵਾਰ ਇਹ ਮੈਨੂੰ ਗੱਡੀ ਦੇ ਵਿੱਚ ਲੈ ਕੇ ਗਏ ਤਾਂ ਇਸ ਤੋਂ ਬਾਅਦ ਮੇਰੀ ਮਾਂ ਉਸ ਗੱਡੀ ਦੇ ਵਿੱਚ ਹੀ ਬੈਠੀ ਇਹ ਸਾਰਾ ਕਾਂਡ ਹੁੰਦਾ ਵੇਖਦੀ ਰਹੀ। ਤਾਂ ਇਸ ਤੋਂ ਬਾਅਦ ਉਸਦੇ ਪ੍ਰੇਮੀ ਅਤੇ ਦੋਸਤ ਨੇ ਉਸ ਲੜਕੀ ਨੂੰ ਹਵਸ ਦਾ ਸ਼ਿਕਾਰ ਬਣਾਇਆ ਅਤੇ ਉਸਦੇ ਨਾਲ ਰੇਪ ਕੀਤਾ। ਉਹ ਲੜਕੀ ਰੋਂਦੀ ਰਹੀ, ਕੁਰਲਾਉਂਦੀ ਰਹੀ, ਪਰ ਇਸ ਤੋਂ ਬਾਅਦ ਉਸਦੀ ਮਾਂ ਨੇ ਆਪਣੀ 13 ਸਾਲ ਦੀ ਬੇਟੀ ਨੂੰ ਇਹ ਗੱਲ ਸਮਝਾਈ ਕਿ ਬੇਟਾ, ਇਹ ਸਭ ਨਾਰਮਲ ਗੱਲ ਹੈ, ਇਹ ਅੱਗੇ ਵੀ ਤੈਨੂੰ ਕਰਨਾ ਪੈਣਾ, ਅਤੇ ਬੇਟੀ ਚੁੱਪ ਕਰ ਜਾਂਦੀ। ਤਾਂ ਇਸ ਤੋਂ ਬਾਅਦ ਬੇਟੀ ਨੂੰ ਹੋਰ ਹੋਟਲਾਂ ਦੇ ਵਿੱਚ ਲਿਜਾਇਆ ਜਾਂਦਾ, ਕਦੇ ਉਸਨੂੰ ਆਗਰਾ ਦੇ ਹੋਟਲ ਦੇ ਵਿੱਚ, ਕਦੇ ਬਰਿੰਦਾਵਨ, ਕਦੇ ਯੂਪੀ ਦੇ ਵਿੱਚ ਅਤੇ ਕਦੇ ਹਰਿਦੁਆਰ ਦੇ ਵਿੱਚ। ਇਸ ਤਰ੍ਹਾਂ ਉਹ ਵੱਖ-ਵੱਖ ਥਾਵਾਂ 'ਤੇ ਆਪਣੀ ਬੇਟੀ ਨੂੰ ਲੈ ਕੇ ਜਾਂਦੀ ਸੀ ਅਤੇ ਉਹਨਾਂ ਦਰਿੰਦਿਆਂ ਦੇ ਅੱਗੇ ਪਰੋਸ ਦਿੰਦੀ ਸੀ। ਇਹ ਸਾਰਾ ਕਾਂਡ ਉਹ ਖੁਦ ਕੋਲ ਖੜ੍ਹ ਕੇ ਵੇਖਦੀ ਵੀ ਸੀ। ਪਰ ਇਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ ਤਾਂ ਬੇਟੀ ਸੀ ਜਿਹੜੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋਣ ਲੱਗ ਗਈ ਸੀ, ਕਿਉਂਕਿ ਹਰ ਵਾਰ ਉਸ ਬੇਟੀ ਦੇ ਨਾਲ, ਉਸ ਲੜਕੀ ਦੇ ਨਾਲ ਤਕਰੀਬਨ 7-8 ਲੋਕ ਰੇਪ ਕਰਦੇ ਸਨ। ਜਿਵੇਂ ਉਹ ਲੜਕੀ ਆਪਣੇ ਪਿਤਾ ਨੂੰ ਮਿਲਣ ਜਾਂਦੀ ਤਾਂ ਉਸਦੇ ਚਿਹਰੇ ਦੇ ਉੱਤੇ ਉਦਾਸੀ ਛਾਈ ਹੁੰਦੀ ਸੀ। ਇਹ ਗੱਲ ਦੇਖ ਕੇ ਪਿਤਾ ਨੂੰ ਥੋੜ੍ਹਾ ਥੋੜ੍ਹਾ ਸ਼ੱਕ ਜ਼ਾਹਿਰ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਉਹ ਆਪਣੀ ਬੇਟੀ ਨੂੰ ਵਾਰ-ਵਾਰ ਮਿਲਦਾ ਸੀ ਤਾਂ ਉਸ ਬੇਟੀ ਦੇ ਚਿਹਰੇ ਉੱਤੇ ਬਿਲਕੁਲ ਵੀ ਹਾਸੀ ਨਹੀਂ ਹੁੰਦੀ ਸੀ। ਉਹਦਾ ਚਿਹਰਾ ਸੀ ਜਿਹੜਾ ਉਹ ਬਿਲਕੁਲ ਫਿੱਕਾ ਪੈਂਦਾ ਜਾ ਰਿਹਾ ਸੀ। ਤਾਂ ਇੱਕ ਦਿਨ ਪਿਤਾ ਨੇ ਉਸ ਬੱਚੀ ਨੂੰ ਬਹੁਤ ਹੀ ਪਿਆਰ ਦੇ ਨਾਲ ਪੁੱਛਿਆ ਕਿ ਬੇਟਾ, ਤੇਰੇ ਨਾਲ ਤੇਰੀ ਮਾਂ ਕਿਸ ਤਰ੍ਹਾਂ ਪੇਸ਼ ਆਉਂਦੀ ਹੈ, ਕਿਸ ਤਰ੍ਹਾਂ ਡੀਲ ਕਰਦੀ ਹੈ? ਤਾਂ ਇਸ ਤੋਂ ਬਾਅਦ ਫਿਰ ਉਸ ਲੜਕੀ ਨੇ ਰੋਂਦੇ ਹੋਏ ਸਾਰੀ ਕਹਾਣੀ ਆਪਣੇ ਪਿਤਾ ਨੂੰ ਦੱਸੀ ਅਤੇ ਇਸ ਤੋਂ ਬਾਅਦ ਉਸ ਲੜਕੀ ਦੇ ਪਿਤਾ ਦਾ ਖੂਨ ਖੌਲ ਜਾਂਦਾ ਅਤੇ ਉਹ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਆਖਰ ਮੇਰੀ ਪਤਨੀ ਨੇ ਹੀ ਮੇਰੀ ਬੱਚੀ ਦੇ ਨਾਲ ਇਸ ਤਰ੍ਹਾਂ ਦਾ ਕਾਂਡ ਕਰਵਾਇਆ। ਅਤੇ ਇਸ ਤੋਂ ਬਾਅਦ ਉਹ ਤੁਰੰਤ ਪੁਲਿਸ ਥਾਣੇ ਪਹੁੰਚਦਾ ਅਤੇ ਇਸ ਤੋਂ ਬਾਅਦ ਜਦੋਂ ਉਹ ਬੱਚੀ ਆਪਣੇ ਮੂੰਹ ਦੇ ਨਾਲ ਇਹ ਸਾਰੀ ਕਹਾਣੀ ਪੁਲਿਸ ਵਾਲਿਆਂ ਨੂੰ ਦੱਸਦੀ ਆ ਤਾਂ ਪੁਲਿਸ ਵਾਲਿਆਂ ਦੇ ਵੀ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਤਾਂ ਉਸ ਬੱਚੀ ਨੇ ਦੱਸਿਆ ਕਿ ਪਹਿਲੀ ਵਾਰ ਜਨਵਰੀ ਦੇ ਮਹੀਨੇ ਇੱਕ ਗੱਡੀ ਦੇ ਵਿੱਚ ਲੈ ਕੇ ਜਾਂਦੀ ਹੈ, ਇਸ ਤੋਂ ਬਾਅਦ ਉਹ ਮੈਨੂੰ ਦੋ ਲੋਕਾਂ ਅੱਗੇ ਪਰੋਸ ਦਿੰਦੀ ਹੈ ਅਤੇ ਬਾਅਦ ਦੇ ਵਿੱਚ ਉਹ ਮੈਨੂੰ ਇਹ ਧਮਕੀ ਵੀ ਦਿੰਦੀ ਹੈ, ਜੇਕਰ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਅਤੇ ਤੇਰੇ ਪਿਤਾ ਨੂੰ ਮਰਵਾ ਦੇਵਾਂਗੀ। ਇਸੇ ਗੱਲ ਤੋਂ ਡਰਦੀ ਉਹ ਬੱਚੀ ਕਿਸੇ ਨੂੰ ਨਹੀਂ ਦੱਸਦੀ। ਤਾਂ ਇਸ ਤੋਂ ਬਾਅਦ ਬੱਚੀ ਨੇ ਵੀ ਦੱਸਿਆ ਕਿ ਮੈਨੂੰ ਹੋਰ ਵੀ ਬਹੁਤ ਸਾਰੇ ਥਾਵਾਂ 'ਤੇ ਮੇਰੀ ਮਾਂ ਲੈ ਕੇ ਜਾਂਦੀ ਸੀ ਅਤੇ ਮੈਨੂੰ ਉਹਨਾਂ ਅੱਗੇ ਪਰੋਸ ਦਿੰਦੀ ਸੀ। ਇਸੇ ਤਰ੍ਹਾਂ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਪਰ ਜਿਹੜੀ ਬੇਟੀ ਸੀਗੀ ਉਹ ਡਰਦੀ ਸੀ। ਉਹ ਇਸ ਗੱਲ ਤੋਂ ਡਰਦੀ ਸੀ ਤਾਂ ਕਿ ਉਸਦੀ ਮਾਂ ਉਸਦੇ ਪਿਤਾ ਨੂੰ ਅਤੇ ਉਸ ਨੂੰ ਮਰਵਾ ਨਾ ਦੇਵੇ, ਇਸ ਕਰਕੇ ਉਹ ਮੂੰਹ ਖੋਲ੍ਹਣ ਤੋਂ ਡਰ ਰਹੀ ਸੀ। ਪਰ ਇੱਧਰ ਜਿਹੜੀ ਮਾਂ ਸੀ ਉਸ ਨੂੰ ਸਿਰਫ ਇੱਕ ਹੀ ਲਾਲਚ ਸੀ, ਜਾਂ ਤਾਂ ਪੈਸੇ ਦਾ ਜਾਂ ਫਿਰ ਅਹੁਦੇ ਦਾ ਲਾਲਚ।
ਅਤੇ ਮਾਂ ਆਪਣੀ ਬੱਚੀ ਕੰਨੀ ਨਹੀਂ ਦੇਖ ਰਹੀ ਸੀ, ਉਹ ਸਿਰਫ ਪੈਸੇ ਅਤੇ ਸ਼ੋਹਰਤ ਕੰਨੀ ਦੇਖ ਰਹੀ ਸੀ। ਤਾਂ ਇਸ ਤੋਂ ਬਾਅਦ ਪੁਲਿਸ ਇਸ ਬੱਚੀ ਦੀ ਮੈਡੀਕਲ ਰਿਪੋਰਟ ਕਰਵਾਉਂਦੀ ਹੈ। ਜਿਵੇਂ ਹੀ ਮੈਡੀਕਲ ਰਿਪੋਰਟ ਆਉਂਦੀ ਹੈ ਤਾਂ ਸਭ ਦੇ ਰੋਂਗਟੇ ਖੜ੍ਹੇ ਕਰ ਦਿੰਦੀ ਹੈ। ਤਾਂ ਪਤਾ ਲੱਗਿਆ ਕਿ ਇਸ ਬੱਚੀ ਦੇ ਨਾਲ ਤਕਰੀਬਨ 8-9 ਵਾਰ ਰੇਪ ਹੋਇਆ, ਜਿਸ ਦੇ ਵਿੱਚ 4 ਤੋਂ 5 ਲੋਕ ਹਰ ਵਾਰ ਇਸ ਲੜਕੀ ਦੇ ਨਾਲ ਵਾਰੀ-ਵਾਰੀ ਰੇਪ ਕਰਦੇ ਸਨ। ਤਾਂ ਇਸ ਤੋਂ ਬਾਅਦ ਤੁਰੰਤ ਪੁਲਿਸ ਇਸ ਕੇਸ ਦੇ ਵਿੱਚ ਐਕਸ਼ਨ ਲੈਂਦੀ ਹੈ। ਸਭ ਤੋਂ ਪਹਿਲਾਂ ਉਸਦੀ ਮਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਉਸਦੇ ਪ੍ਰੇਮੀ ਸੁਮਿਤ ਪਟਵਾਲ ਅਤੇ ਉਹਨਾਂ ਦਾ ਦੋਸਤ ਸ਼ੁਭਮ, ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪੋਕਸੋ ਐਕਟ ਅਤੇ ਬਣਦੀਆਂ ਧਾਰਾਵਾਂ ਤਹਿਤ ਇਹਨਾਂ ਤਿੰਨਾਂ ਉੱਤੇ ਮੁਕੱਦਮਾ ਦਰਜ ਕੀਤਾ ਜਾਂਦਾ ਅਤੇ ਬਾਕੀਆਂ ਦੀ ਹਾਲੇ ਫਿਲਹਾਲ ਜਿਹੜੀ ਭਾਲ ਉਹ ਜਾਰੀ ਹੈ, ਕਿਉਂਕਿ ਇਸ ਕੇਸ ਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਨਿਕਲ ਕੇ ਸਾਹਮਣੇ ਆਉਣਗੇ। ਉਧਰੋਂ ਤੁਰੰਤ ਭਾਜਪਾ ਨੇ ਐਕਸ਼ਨ ਲੈਂਦੇ ਹੋਏ ਇਸ ਮਹਿਲਾ ਨੇਤਾ ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ। ਸੋ ਦਰਸ਼ਕੋ, ਅੱਜ ਦੀ ਇਸ ਸੱਚੀ ਘਟਨਾ ਤੋਂ ਇਹ ਤਾਂ ਜ਼ਰੂਰ ਸਿੱਧ ਹੋ ਗਿਆ ਕਿ ਜਿਹੜੇ ਰਿਸ਼ਤੇ ਨਾਤੇ ਨੇ ਉਹ ਸਿਰਫ ਅੱਜ ਦੇ ਟਾਈਮ ਦੇ ਵਿੱਚ ਪੈਸੇ ਨਾਲ ਹੀ ਰਹਿ ਗਏ ਨੇ, ਕਿਉਂਕਿ ਉਸ 13 ਸਾਲ ਦੀ ਲੜਕੀ ਬਾਰੇ ਉਸ ਦੀ ਮਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਆਖਰ ਇਹ ਮੇਰੀ ਬਹੁਤ ਛੋਟੀ ਬੇਟੀ ਆ, ਪਰ ਉਸਨੇ ਆਪਣੇ ਨਾਮ ਅਤੇ ਸ਼ੋਹਰਤ ਦੇ ਲਈ ਉਸਨੂੰ ਹਰ ਜਗ੍ਹਾ 'ਤੇ ਪਰੋਸਿਆ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.